Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਪੁਦੀਨੇ ਤੇ ਟਮਾਟਰ ਦੀ ਚਟਨੀ, ਜੋ ਕਿ ਬਹੁਤ ਹੀ ਮਜ਼ੇਦਾਰ ਤੇ ਚਟਪਟੀ ਬਣ ਕੇ ਤਿਆਰ ਹੁੰਦੀ ਹੈ ਤੇ ਕੁਝ ਹੀ ਮਿੰਟਾਂ ਵਿੱਚ ਆਪਾਂ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ ਇੱਕ ਅੱਧਾ ਕੱਪ ਪੁਦੀਨਾ, ਦੋ ਹਰੀਆਂ ਮਿਰਚਾਂ, ਇੱਕ ਕੱਪ ਧਨੀਏ ਨੂੰ ਮੈਂ ਡੰਡੀਆਂ ਸਮੇਤ ਲੈ ਲਿਆ ਹੈ ਤੇ ਪੰਜ ਤੋਂ ਛੇ ਕਲੀਆਂ ਲਸਣ ਦੀਆਂ ਤੇ ਛੋਟਾ ਜਿਹਾ ਟੁਕੜਾ ਮੈਂ ਅਦਰਕ ਦਾ ਵੀ ਇੱਥੇ ਲੈ ਲਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਵਾਸ਼ ਕਰਕੇ ਲੈ ਲਿਆ ਹੈ ਤੇ ਚਾਰ ਟਮਾਟਰਾਂ ਨੂੰ ਵੀ ਮੈਂ ਧੋ ਕੇ ਇੱਥੇ ਲੈ ਲਿਆ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਟਮਾਟਰਾਂ ਨੂੰ ਲੈ ਲੈਂਦੇ ਹਾਂ। ਟਮਾਟਰਾਂ ਦਾ ਮੈਂ ਉੱਪਰਲਾ ਹਿੱਸਾ ਕੱਟ ਕੇ ਇਸ ਨੂੰ ਦੋ ਪੀਸਾਂ ਵਿੱਚ ਵੰਡ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਹੀ ਆਪਾਂ ਸਾਰੇ ਟਮਾਟਰਾਂ ਨੂੰ ਕੱਟ ਲੈਂਦੇ ਹਾਂ। ਜਦ ਤੱਕ ਸਾਰੇ ਟਮਾਟਰ ਕੱਟ ਰਹੇ ਹਨ, ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਸਾਰੇ ਟਮਾਟਰ ਸਾਡੇ ਕੱਟ ਚੁੱਕੇ ਹਨ। ਸਭ ਤੋਂ ਪਹਿਲਾਂ ਆਪਾਂ ਇਹਨਾਂ ਟਮਾਟਰਾਂ ਨੂੰ ਫਰਾਈ ਪੈਨ ਵਿੱਚ ਬੋਇਲ ਕਰ ਲੈਣਾ ਹੈ। ਇਸ ਤਰੀਕੇ ਨਾਲ ਮੈਂ ਉਲਟਾ ਟਮਾਟਰਾਂ ਨੂੰ ਰੱਖਦੀ ਜਾ ਰਹੀ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸਾਰੇ ਟਮਾਟਰ ਹੁਣ ਮੈਂ ਪੈਨ ਵਿੱਚ ਟ੍ਰਾਂਸਫਰ ਕਰ ਲਏ ਹਨ ਤੇ ਅੱਧਾ ਕੱਪ ਇੱਥੇ ਮੈਂ ਪਾਣੀ ਦਾ ਐਡ ਕਰ ਰਹੀ ਹਾਂ। ਹੁਣ ਆਪਾਂ ਟਮਾਟਰਾਂ ਨੂੰ ਢੱਕ ਕੇ ਪਕਾ ਲੈਂਦੇ ਹਾਂ। ਢੱਕ ਕੇ ਪਕਾਉਣ ਨਾਲ ਸਾਡੇ ਟਮਾਟਰ ਸੌਫਟ ਹੋ ਜਾਣਗੇ, ਫਿਰ ਆਪਾਂ ਇਹਨਾਂ ਦਾ ਇਸਤੇਮਾਲ ਚਟਨੀ ਵਿੱਚ ਕਰਾਂਗੇ। ਹੁਣ ਮੈਂ ਇੱਥੇ ਫਰਾਈ ਪੈਨ ਨੂੰ ਢੱਕ ਦਿੱਤਾ ਹੈ ਤੇ ਦੂਸਰੀ ਤਰਫ ਆਪਾਂ ਹੁਣ ਪੁਦੀਨੇ, ਹਰੇ ਧਨੀਏ ਨੂੰ ਆਪਾਂ ਮਿਕਸੀ ਵਿੱਚ ਪੀਸ ਲੈਂਦੇ ਹਾਂ। ਇੱਥੇ ਮੈਂ ਮਿਕਸੀ ਜਾਰ ਵਿੱਚ ਸਭ ਤੋਂ ਪਹਿਲਾਂ ਦੋ ਤੋਂ ਚਾਰ ਟੁਕੜੇ ਆਪਾਂ ਆਈਸ ਕਿਊਬਸ ਦੇ ਪਾ ਲੈਣੇ ਹਨ। ਇਸ ਦੇ ਨਾਲ ਪੁਦੀਨੇ ਦਾ ਰੰਗ ਚੇਂਜ ਨਹੀਂ ਹੁੰਦਾ, ਚਟਨੀ ਦਾ ਰੰਗ ਬਹੁਤ ਹੀ ਵਧੀਆ ਆਉਂਦਾ ਹੈ। ਪੁਦੀਨੇ ਨੂੰ ਮੈਂ ਮਿਕਸੀ ਜਾਰ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ। ਹੁਣ ਮੈਂ ਲਸਣ ਤੇ ਅਦਰਕ ਨੂੰ ਵੀ ਇਸ ਦੇ ਵਿੱਚ ਪਾ ਰਹੀ ਹਾਂ। ਇਸ ਤੋਂ ਬਾਅਦ ਹੁਣ ਮੈਂ ਹਰੇ ਧਨੀਏ ਨੂੰ ਡੰਡੀਆਂ ਸਮੇਤ ਲੈ ਲਿਆ ਸੀ ਤੇ ਇਸ ਨੂੰ ਵੀ ਹੁਣ ਮੈਂ ਕੱਟ ਕੇ ਮਿਕਸੀ ਜਾਰ ਵਿੱਚ ਟ੍ਰਾਂਸਫਰ ਕਰ ਰਹੀ ਹਾਂ। ਹੁਣ ਸਾਰੇ ਧਨੀਏ ਨੂੰ ਵੀ ਆਪਾਂ ਕੱਟ ਕੇ ਇਸ ਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਹਰੀਆਂ ਮਿਰਚਾਂ ਨੂੰ ਵੀ ਆਪਾਂ ਇਸ ਦੇ ਵਿੱਚ ਕੱਟ ਕੇ ਪਾ ਦਿੰਦੇ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਵੀ ਮਿਰਚਾਂ ਨੂੰ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਪੀਸ ਲੈਂਦੇ ਹਾਂ। ਇੱਥੇ ਮੈਂ ਸਾਰੀਆਂ ਚੀਜ਼ਾਂ ਨੂੰ ਪੀਸ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਹੁਣ ਮੈਂ ਇੱਕ ਚਮਚ ਭੁੰਨੇ ਹੋਏ ਜੀਰੇ ਦਾ ਐਡ ਕਰ ਦਿੱਤਾ ਹੈ ਤੇ ਇੱਕ ਚਮਚ ਹੀ ਇੱਥੇ ਮੈਂ ਚੀਨੀ ਦਾ ਐਡ ਕਰ ਰਹੀ ਹਾਂ। ਤੁਸੀਂ ਇਸ ਦੀ ਜਗ੍ਹਾ ਤੇ ਧਾਗੇ ਵਾਲੀ ਮਿਸ਼ਰੀ ਵੀ ਲੈ ਸਕਦੇ ਹੋ। ਇੱਕ ਨਿੰਬੂ ਦੇ ਰਸ ਨੂੰ ਵੀ ਇੱਥੇ ਮੈਂ ਐਡ ਕਰ ਦਿੱਤਾ ਹੈ ਤੇ ਅੱਧਾ ਚਮਚ ਕਾਲਾ ਨਮਕ ਵੀ ਮੈਂ ਹੁਣ ਇਸ ਦੇ ਵਿੱਚ ਪਾ ਦਿੱਤਾ ਹੈ। ਕਾਲੇ ਨਮਕ ਨਾਲ ਚਟਨੀ ਦਾ ਫਲੇਵਰ ਬਹੁਤ ਹੀ ਵੱਧ ਜਾਂਦਾ ਹੈ। ਹੁਣ ਸਾਰੀ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿੱਤਾ ਹੈ ਤੇ ਹੁਣ ਦੂਜੀ ਤਰਫ ਆਪਾਂ ਟਮਾਟਰਾਂ ਨੂੰ ਚੈੱਕ ਕਰ ਲੈਂਦੇ ਹਾਂ। ਪਾਣੀ ਬਿਲਕੁਲ ਸੁੱਕ ਚੁੱਕਾ ਹੈ। ਅਗਰ ਥੋੜ੍ਹਾ ਜਿਹਾ ਪਾਣੀ ਰਹਿੰਦਾ ਵੀ ਹੋਵੇ ਤਾਂ ਤੁਸੀਂ ਉਸ ਨੂੰ ਸੁਕਾ ਲੈਣਾ ਹੈ। ਹੁਣ ਆਪਾਂ ਉੱਪਰਲੀ ਸਕਿਨ ਨੂੰ ਫੋਕ ਦੀ ਹੈਲਪ ਨਾਲ ਉਤਾਰ ਲੈਣਾ ਹੈ। ਬਹੁਤ ਹੀ ਆਸਾਨੀ ਨਾਲ ਇਹ ਛਿੱਲਕ ਉੱਪਰ ਵਾਲਾ ਉਤਰ ਜਾਂਦਾ ਹੈ।
ਹੁਣ ਸਾਰੇ ਟਮਾਟਰਾਂ ਦੀ ਉੱਪਰ ਵਾਲੀ ਸਕਿਨ ਉਤਰ ਚੁੱਕੀ ਹੈ ਤੇ ਇਸ ਨੂੰ ਮੈਂ ਮੈਸ਼ਰ ਨਾਲ ਮੈਸ਼ ਕਰ ਰਹੀ ਹਾਂ। ਗਰਮ-ਗਰਮ ਟਮਾਟਰਾਂ ਨੂੰ ਹੀ ਆਪਾਂ ਇੱਥੇ ਮੈਸ਼ ਕਰ ਲੈਣਾ ਹੈ। ਹੁਣ ਸਾਰੇ ਟਮਾਟਰ ਸਾਡੇ ਮੈਸ਼ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਠੰਡਾ ਕਰ ਲੈਂਦੇ ਹਾਂ। ਹੁਣ ਥੋੜ੍ਹੀ ਦੇਰ ਬਾਅਦ ਆਪਾਂ ਇਸ ਨੂੰ ਚਟਨੀ ਵਿੱਚ ਮਿਕਸ ਕਰ ਦੇਵਾਂਗੇ। ਹੁਣ ਟਮਾਟਰ ਸਾਡੇ ਠੰਡੇ ਹੋ ਗਏ ਹਨ ਤੇ ਮੈਂ ਮਿਕਸੀ ਵਿੱਚੋਂ ਚਟਨੀ ਨੂੰ ਕੱਢ ਕੇ ਅਲੱਗ ਬਾਉਲ ਵਿੱਚ ਟਰਾਂਸਫਰ ਕਰ ਰਹੀ ਹਾਂ। ਸਾਰੀ ਚਟਨੀ ਹੁਣ ਮੇਰੀ ਟਰਾਂਸਫਰ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਹੁਣ ਮੈਂ ਠੰਡੇ ਹੋਏ ਟਮਾਟਰਾਂ ਦੇ ਪਿਊਰੀ ਨੂੰ ਵੀ ਇਸ ਦੇ ਵਿੱਚ ਐਡ ਕਰ ਦੇਵਾਂਗੀ। ਹੁਣ ਟਮਾਟਰਾਂ ਦੀ ਪਿਊਰੀ ਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲੈਣਾ ਹੈ। ਆਪਾਂ ਨੂੰ ਹੁਣ ਮਿਕਸੀ ਵਿੱਚ ਇਸ ਨੂੰ ਘੁਮਾਉਣ ਦੀ ਲੋੜ ਨਹੀਂ ਹੈ, ਕਿਉਂਕਿ ਚੰਗੀ ਤਰ੍ਹਾਂ ਆਪਾਂ ਮੈਸ਼ਰ ਨਾਲ ਇਸ ਨੂੰ ਮੈਸ਼ ਕਰ ਚੁੱਕੇ ਹਾਂ। ਲਓ ਜੀ, ਹੁਣ ਸਾਡੀ ਪੁਦੀਨੇ ਤੇ ਟਮਾਟਰ ਦੀ ਚਟਨੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਹ ਚਟਨੀ ਜ਼ਰੂਰ ਬਣਾ ਕੇ ਟਰਾਈ ਕਰੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਡੀ ਚਟਨੀ ਕਿਸ ਤਰ੍ਹਾਂ ਦੀ ਬਣੀ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਵੱਧ ਤੋਂ ਵੱਧ ਤੇ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।